ਖੁੱਡੀਆਂ।
ਅੱਛਾ।
ਇੱਕ ਦੋ ਵਜੇ ਆਇਆ ਸੀ।
ਅੱਛਾ, ਕਿਵੇਂ ਲੱਗਿਆ ਸੁਭਾਅ ਫਿਰ?
ਠੀਕ ਹੈ ਜੀ ਬੰਦਾ ਤਾਂ।
ਆ ਲਾਈਟ ਜ਼ਰੂਰ ਹੁਣ ਇਹਨੇ ਕਰਤੀ ਜੀ।
ਗੱਲਾਂ ਹੀ ਨੇ।
ਨਾ ਨਾ, ਲਾਈਟ ਹੁਣ ਜ਼ਰੂਰ ਇਹਨੇ ਕਰਤੀ।
ਸਾਰੀ ਵੇਲੇ ਹੋਰ ਵੀ ਜਿਹੜੇ ਸਾਰੇ ਜੀਰੋ ਨੇ।
ਸਾਰੇ ਜ਼ੀਰੋ ਆਏ ਆ?
ਹਾਂ, ਸਾਰੇ ਜਿੰਨੇ ਉਰੇ ਆਏ ਨੇ ਹੁਣ ਫੜਾ ਕੇ। ਹਾਂ।
ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਇੱਥੋਂ ਆਇਆ ਸੀ ਮਿਲਣ?
ਉਹ ਮੈਨੂੰ ਲੱਗਦਾ ਆਇਆ, ਦੋ ਤਿੰਨ ਪਾਰਟੀਆਂ ਆ ਗਈਆਂ। ਨੂੰ ਲੋਟ ਲੱਗਿਆ ਉਹ ਬੰਦਾ, ਬੰਦਾ ਲੋਟ ਲੱਗਿਆ।
ਬੰਦਾ ਠੀਕ ਹੈ?
ਹਾਂ, ਠੀਕ ਲੱਗਿਆ ਬਹੁਤ।
ਆਮ ਪਾਰਟੀ ਦਾ।
ਕਿਉਂ, ਕਾਰਨ?
ਕਾਰਨ ਵੀਰੇ ਬਾਹਲੀਆਂ ਸਹੂਲਤਾਂ ਦਿੱਤੀਆਂ ਨੇ।
ਕੁੜੀਆਂ ਨੂੰ ਮਿਲੇ ਹੋ?
ਹਾਂਜੀ ਹਾਂ।
ਆਏ ਸੀ?
ਆਈ ਸੀ।
ਕਿਵੇਂ ਲੱਗਿਆ ਸੁਭਾਅ?
ਵਧੀਆ ਲੱਗਿਆ ਜੀ।
ਹੈ?
ਵਧੀਆ ਲੱਗਿਆ।
ਕਿਵੇਂ ਦਾ ਬੰਦਾ ਹੈ?
ਬੰਦਾ ਵਧੀਆ ਜੀ।
ਇੱਕ ਤਾਂ ਹੁਣ ਬਿਜਲੀ ਮੁਫਤ ਹੋ ਗਈ।
ਹੂੰ।
ਪਹਿਲਾਂ ਤੋਂ ਪਹਿਲਾਂ ਯੂਨਿਟਾਂ ਇੰਨੀਆਂ ਮਾਫ ਨਹੀਂ ਤਾਂ ਹੁਣ ਛੇ ਸੌ ਯੂਨਿਟ ਤੱਕ ਮਾਫੀ ਹੈ। ਠੀਕ ਹੈ ਜੀ, ਬੰਦਾ ਠੀਕ ਹੈ, ਬੋਲਣ ਚੱਲਣ 'ਚ ਵੀ ਠੀਕ ਹੈ, ਨਰਮ ਵੀ ਬਹੁਤ ਹੈ।
ਇਹ ਸਾਡਾ ਤਾਂ ਭਗਵੰਤ ਮਾਨ ਜੀ।
ਹੈ?
ਭਗਵੰਤ ਮਾਨ ਉਹ ਸਾਨੂੰ ਘੋਲ ਕੇ ਕੀ ਪਿਆਊ, ਫਿਰ ਪਾਵਾਂਗੇ। ਪਹਿਲਾਂ ਤਾਂ ਦਿਲ ਪਾ ਲਿਆ, ਭੁੱਖਾ ਮਰਦਾ ਆਇਆ ਜੀ, ਨਰਮ ਜਿਹਾ ਬੋਲਿਆ ਵਿਚਾਰਾ।
ਇਹ ਤਾਂ ਫਿਰ ਆਪ ਆਪਣੀ ਰਾਏ ਆ, ਮੇਰੀ ਸੋਚ ਵੱਖਰੀ ਆ, ਅਗਲੇ ਦੀ ਵੱਖਰੀ।
ਹਾਂ, ਸਾਈ ਹੁੰਦੀ ਹੈ, ਹਰੇਕ ਹੁੰਦਾ ਸੀ, ਹਰੇਕ ਸਾਈ ਚਰਚਾ ਭਗਵੰਤ ਮਾਨ ਦੀ ਹੁੰਦੀ ਹੈ।
ਤੇਰਾ ਜੋ ਇਹਨੇ ਪਤਾ ਵੀ ਚੌਦਾਂ ਪੰਦਰਾਂ ਚੱਕਦੇ ਸੀ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਕਿ ਕਿਹੜੀ ਸਰਕਾਰ ਨੂੰ ਫਤਵਾ ਦੇਣਗੇ ਤੇ ਕਿਹਨੇ ਲੁੱਟਿਆ ਪੰਜਾਬ ਤੇ ਕਿਹਨੇ ਹੁਣ ਤੱਕ ਵਸਾਇਆ ਹੈ। ਸਾਰੀ ਗੱਲਬਾਤ ਕਰਾਂਗੇ। ਮਾਨਸਾ ਦੇ ਪਿੰਡ (ਖੀਵਾ ਕਲਾਂ) ਪਹੁੰਚੇ ਹਾਂ, ਬਜ਼ੁਰਗਾਂ ਦੇ ਨਾਲ ਕਰਦੇ ਹਾਂ ਗੱਲ ਸਾਂਝੀ ਤੇ ਜਾਣਦੇ ਹਾਂ ਵੀ ਇਸ ਵਾਰ ਕਿਹੜੀ ਪਾਰਟੀ ਦਾ ਕੰਮ ਉਹਨਾਂ ਨੂੰ ਵਧੀਆ ਲੱਗਿਆ ਹੁਣ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਨੇਕ।
ਹਾਂਜੀ?
ਨੇਕ।
ਨੇਕ ਜੀ, ਇੰਨੇ ਵਾਰ ਵੋਟਾਂ ਪਾਈਆਂ, ਮਤਲਬ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਸਹੀ ਤਾਂ ਜੀ ਹੁਣ ਵੋਟਾਂ ਪਾ ਦਿੰਦੇ ਹਾਂ, ਸਹੀ ਤਾਂ ਸਾਡੇ ਬਾਰੇ ਤਾਂ ਕਿਸੇ ਦਾ ਸਹੀ ਵੀ ਨਹੀਂ, ਸਾਨੂੰ ਕਿਹੜਾ ਪੁੱਛਦਾ ਮੁੜ ਕੇ ਆ ਕੇ।
ਹੂੰ, ਅੱਛਾ, ਕਿਸੇ ਦਾ ਨਹੀਂ ਕੰਮ ਸਹੀ ਲੱਗਿਆ?
ਨਾ ਨਾ, ਫਿਰ ਕੋਈ ਪੁੱਛਦੀ ਨਹੀਂ ਮੁੜ ਕੇ ਆ ਕੇ।
ਅਕਾਲੀ?
ਨਾ ਨਾ, ਕੋਈ ਅਕਾਲੀ ਪੁੱਛੇ, ਕੋਈ ਨਹੀਂ ਪੁੱਛੇ।
ਹਾਂਜੀ?
ਕੋਈ ਨਹੀਂ ਪੁੱਛਦਾ ਹੈਗਾ।
ਕਾਂਗਰਸ?
ਸਾਰੇ ਇੱਕੋ ਹੀ ਨੇ ਜੀ ਸਾਨੂੰ ਤਾਂ।
ਆਪ?
ਆਪ ਵੀ ਵਿੱਚ ਹੀ ਹੈ।
ਅੱਛਾ, ਕੋਈ ਕੰਮ ਨਹੀਂ। ਪਿੰਡਾਂ 'ਚ ਕਹਿੰਦੇ ਸਹੂਲਤ ਬੜੀ ਦਿੱਤੀ ਆ, ਲਾਈਟ ਲੂਟ ਬੜਾ ਕਰਿਆ ਕੁਛ।
ਹਾਂ, ਲਾਈਟ ਜ਼ਰੂਰ ਹੁਣ ਇਹਨੇ ਕਰਤੀ ਜੀ।
ਗੱਲਾਂ ਹੀ ਨੇ।
ਨਾ ਨਾ, ਲਾਈਟ ਹੁਣ ਜ਼ਰੂਰ ਇਹਨੇ ਕਰਤੀ ਭਗਵੰਤ ਮਾਨ ਨੇ।
ਬਿੱਲ ਬੁੱਲ ਆਉਂਦਾ ਹੈ? ਜੇਬ 'ਚ ਲਈ ਬੈਠੇ ਹੋ ਬਿੱਲ?
ਨਾ। ਨਾ, ਆਉਂਦਾ ਨਹੀਂ।
ਹੈ? ਜ਼ੀਰੋ ਹੈ ਇਹ?
ਹਾਂ, ਜ਼ੀਰੋ ਹੈ।
ਦਿਖਾਇਓ। ਅੱਛਾ, ਜ਼ੀਰੋ ਆਇਆ, ਜ਼ੀਰੋ ਵੀ ਚੱਕ ਰੱਖਿਆ ਨਾਲ ਹੀ।
ਨਾਲ ਹੀ ਨੇ ਜੀ।
ਨਾਲ ਆ ਹੁਣੀ ਫੜਾਇਆ ਜੀ।
ਹੈ? ਅੱਛਾ, ਹੁਣੀ ਫੜਾ ਕੇ ਗਿਆ।
ਸਾਰੀ ਵੇਲੇ ਹੋਰ ਵੀ ਜਿਹੜੇ ਸਾਰੇ ਜੀਰੋ ਨੇ ਜੀ।
ਸਾਰੇ ਜ਼ੀਰੋ ਆਏ ਆ?
ਹਾਂ, ਸਾਰੇ ਜਿੰਨੇ ਉਰੇ ਆਏ ਨੇ ਹੁਣ ਫੜਾ ਕੇ ਗਏ।
ਫਿਰ ਕੁਛ ਤਾਂ ਸਹੂਲਤ ਕਰਤੀ। ਪਹਿਲਾਂ ਕਿੰਨੇ ਕੁ ਬਿੱਲ ਆਉਂਦੇ ਹੁੰਦੇ ਸੀ?
ਹਾਂ, ਪਹਿਲਾਂ ਤਾਂ ਜੀ ਇਹ ਪਤਾ ਹੀ ਨਹੀਂ ਸੀ ਵੀ ਐਂ ਤੀ ਵੀ ਜਿਹਦੇ ਘੱਟ ਵੱਧ ਹੁੰਦੀ ਉਹਦੇ ਘੱਟ ਆ ਜਾਂਦਾ, ਕਿਤੇ ਚਾਰ ਆ ਗਿਆ, ਵੱਧ ਵੀ ਆ ਜਾਂਦਾ।
ਕਿਸੇ ਦਾ ਪੰਜ ਆ ਗਿਆ, ਕਿਸੇ ਦਾ ਹੁਣ ਫ੍ਰੀ ਆ।
ਹੁਣ ਫਰੀ ਹੈ।
ਫਿਰ ਐਂ ਤਾਂ ਕਹਿ ਸਕਦੇ ਆ ਵੀ ਕੁਛ ਤਾਂ ਫਰਕ ਸੁਧਾਰ ਆਇਆ ਰਾਜਨੀਤੀ।
ਨਹੀਂ, ਇਹਦੇ ਚ ਤਾਂ ਆਇਆ ਸਾਨੂੰ, ਭਗਵੰਤ ਮਾਨ ਤੇ ਆਇਆ, ਇਹਦੇ ਚ ਤਾਂ ਬਹੁਤ ਫਰਕ ਪਿਆ।
ਹਨਾ? ਅੱਛਾ, ਗੁਰਮੀਤ ਖੁੱਡੀਆਂ ਆਇਆ ਇੱਥੇ?
ਮੈਨੂੰ ਲੱਗਦਾ ਇਹ ਜੀ ਕੋਈ ਖਿਆਲ ਨਹੀਂ ਮੇਰੇ ਵੀ ਆਇਆ।
ਅੱਛਾ, ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਇੱਥੋਂ ਆਇਆ ਸੀ ਮਿਲਣ?
ਉਹ ਮੈਨੂੰ ਲੱਗਦਾ ਆਇਆ, ਦੋ ਤਿੰਨ ਪਾਰਟੀਆਂ ਆ ਗਈਆਂ।
ਕਿਵੇਂ ਲੱਗਿਆ ਸੁਭਾਅ ਉਹਦਾ?
ਨੂੰ ਲੋਟ ਲੱਗਿਆ ਉਹ ਬੰਦਾ, ਬੰਦਾ ਲੋਟ ਲੱਗਿਆ।
ਹੈਂ? ਬੰਦਾ ਠੀਕ ਹੈ?
ਹਾਂ, ਠੀਕ ਲੱਗਿਆ ਬਹੁਤ ਲੰਬਾ।
ਉਹਦੇ- ਉਹਦੇ ਪਿਤਾ ਸੀ ਹਰ- ਜਗਦੇਵ ਖੁੱਡੀਆਂ।
ਅੱਛਾ।
ਜਾਣਦੇ ਹੋ ਤੁਸੀਂ?
ਨਾ ਜੀ, ਇੰਨਾ ਤਾਂ ਨਹੀਂ ਅਸੀਂ ਜਾਣਦੇ ਵਿਚਾਰੇ ਨੂੰ।
ਉਹਨਾਂ ਨੂੰ ਦਰਵੇਸ਼ ਕਹਿੰਦੇ ਹੁੰਦੇ ਸਾਰੇ ਵੀ ਬਹੁਤ ਮਤਲਬ।
ਅੱਛਾ। ਅੱਛਾ ਜੀ।
ਤੇ ਹੁਣ ਫਿਰ ਕੀ- ਕਿਵੇਂ ਦੇਖਦੇ ਹੋ, ਕ- ਪਾਰਟੀ ਦਾ ਕੰਮ ਸਹੀ ਰਿਹਾ?
ਪਾਰਟੀਆਂ ਦਾ ਹੁਣ ਦੇਖਦੇ ਹਾਂ ਜੀ, ਦੇਖੋ ਕਿਹੜੇ ਪਾਸੇ ਰੁਕ ਹੋਊਗਾ, ਉਧਰ ਹੀ ਪਤਾ ਲੱਗੂਗਾ।
ਇੱਧਰ ਮਾਹੌਲ ਕੀ ਹੈ ਪਿੰਡ ਦਾ ਤੁਹਾਡੇ?
ਸਾਡੇ ਦਾ ਹਜੇ ਕੋਈ ਮਾਹੌਲ ਨਹੀਂ ਜੀ ਹੈਗਾ ਹਜੇ।
ਅੱਛਾ, ਕਿਹੜੀ ਪਾਰਟੀ ਦੀ ਹਵਾ?
ਹਵਾ ਹਜੇ ਤਾਂ ਕੋਈ ਤਾਂ ਅਕਾਲੀਆਂ ਕਣੀ ਫਿਰਦਾ, ਕੋਈ ਕਿਧਰੇ ਫਿਰਦਾ, ਦੋ ਤਿੰਨ ਪ- ਹੁਣ ਕਿਉਂ ਪਾਰਟੀਆਂ ਪਿੰਡਾਂ 'ਚ ਵੀ ਪਾਰਟੀ ਹੋ ਗਈਆਂ।
ਹੂੰ ਅੱਛਾ, ਪਿੰਡਾਂ 'ਚ ਵੀ ਪਾਰਟੀਆਂ ਹੋ ਗਈਆਂ।
ਹਾਂ, ਅੱਗੇ ਵਾਲਾ ਕੰਮ ਤਾਂ
ਅੱਛਾ, ਮੁਫਤ ਚਾਹੀਦਾ ਕਿ ਰੁਜ਼ਗਾਰ?
ਉਹ ਤਾਂ ਜੀ ਹੁਣ ਕਿਹੜਾ ਪਤਾ ਲਾਇਆ।
ਅੱਛਾ ਬਾਬਾ ਜੀ, ਕੀ ਨਾਮ ਆ?
ਬੇਅੰਤ ਰਾਮ ਜੀ।
ਕਹਿੰਦੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਆਮ ਪਾਰਟੀ ਦਾ ਵੀਰੇ।
ਕਿਉਂ, ਕਾਰਨ?
ਕਾਰਨ ਵੀਰੇ ਬਾਹਲੀਆਂ ਸਹੂਲਤਾਂ ਦਿੱਤੀਆਂ ਇਹਨਾਂ ਨੇ।
ਕਿਹੜੀਆਂ ਕਿਹੜੀਆਂ?
ਵੀਰੇ ਹੁਣ ਪਿਛਲੀ ਸਰਕਾਰਾਂ ਦੀਆਂ ਗੱਲਾਂ ਸੁਣ ਲੈ, ਕਿਹੜੀਆਂ ਤੇ ਲੋਕ ਕਹੀ ਜਾਂਦੇ ਨੇ ਵੀ ਬਾਦਲ ਨੇ ਮੋਟਰਾਂ ਦਿੱਤੀਆਂ ਦਿੱਤੀਆਂ, ਉਹ ਕਿਹੜੇ ਦੋ ਢਾਈ ਏਕੜ ਵਾਲੇ ਸੀਗੇ, ਕਿਸੇ ਦੀ ਸਾਡੇ ਪਿੰਡ 'ਚ ਇੱਕ ਨਹੀਂ ਆਈ।
ਹੂੰ
ਕਿੱਲੇ ਸਾਡਾ ਵੀ ਦਸ ਏਕੜ ਪੰਦਰਾਂ ਏਕੜ ਨੇ, ਇੱਕ ਅੱਡੋ ਅੱਡੋ ਅੱਡੀ ਨੌ ਕਰਾ ਕੇ ਆਪਦੇ ਜਵਾਕਾਂ ਦੇ, ਉਹਨਾਂ ਦੇ ਚਾਰ ਚਾਰ ਮੋਟਰਾਂ ਨੇ।
ਹੂੰ
ਕਿਹੜੇ ਸਾਡੇ ਵਰਗੇ ਗਰੀਬ ਨੇ, ਦੋ ਏਕੜ ਵਾਲੇ ਢਾਈ ਏਕੜ ਵਾਲੇ, ਉਹਨਾਂ ਦੇ ਮੋਟਰ ਨਹੀਂ ਦਿੱਤੀ ਇਹਨਾਂ ਨੇ।
ਹੂੰ
ਹਾਂਜੀ, ਹੁਣ ਵੀ ਹੁਣ ਵੀ ਨਹੀਂ ਆ ਰਹੀ ਮੋਟਰ ਦੀ।
ਅੱਛਾ, ਹੁਣ ਕਿਹੜੀ ਪਾਰਟੀ ਹੁਣ?
ਆਮ ਪਾਰਟੀ ਵੀਰੇ।
ਆਮ ਪਾਰਟੀ ਦੇ ਕੰਮ।
ਹਾਂਜੀ।
ਅ, ਗੁਰਮੀਤ ਖੁੱਡੀਆਂ ਨੂੰ ਮਿਲੇ ਹੋ?
ਹਾਂਜੀ ਹਾਂ, ਆਈ ਤੀ।
ਆਏ ਸੀ? ਕਿਵੇਂ ਲੱਗਿਆ ਸੁਭਾਅ?
ਵਧੀਆ ਲੱਗੇ ਜੀ, ਵਧੀਆ ਲੱਗੇ।
ਹੈ? ਕਿਵੇਂ ਦਾ ਬੰਦਾ ਹੈ?
ਬੰਦਾ ਵਧੀਆ ਜੀ। ਆਹ ਤਾਂ ਜੀ ਭਗਵੰਤ ਮਾਨ ਨੂੰ ਜਾਣਦੇ ਆ, ਉਹਦੇ ਨਾਲ ਹੀ ਵੋਟਾਂ ਪੈਣਗੀਆਂ ਨੂੰ।
ਅੱਛਾ, ਅੱਛਾ, ਉਹਦੇ ਨਾਲ ਤੇ
ਹਾਂ,
ਪਿੰਡ ਦੀ ਹਵਾ ਕੀ ਕਹਿੰਦੀ ਹੈ?
ਮੇਰੇ ਹਿਸਾਬ ਨਾਲ ਸਾਡੇ ਭਗਵੰਤ ਮਾਨ ਦੀ ਜ਼ਿਆਦਾ।
ਖੁੱਡੀਆਂ ਖੁੱਡੀਆਂ ਹੈ?
ਹਾਂਜੀ ਹਾਂਜੀ, ਪਰ ਖੁੱਡੀਆਂ ਤਾਂ ਦੇਖੋ ਜੀ ਕਿ ਨਹੀਂ ਦੇਖਿਆ, ਭਗਵੰਤ ਮਾਨ ਕਈ ਵਾਰੀ ਦੇਖਿਆ, ਸਾਡੇ ਪਹਿਲਾਂ ਹੀ ਪਿੰਡ 'ਚ ਆਇਆ।
ਹੂੰ ਬਾਬਾ ਜੀ, ਕੀ ਨਾਮ ਹੈ?
ਮਹਿੰਦਰ ਸਿੰਘ ਜੀ।
ਇੰਦਰ ਜੀ, ਕੀ ਲੱਗਦਾ ਫਿਰ ਇਸ ਵਾਰ?
ਦੇਖੋ ਜੀ, ਸਾਡੇ ਪਿੰਡ ਦਾ ਜਿਹੜਾ ਵਾ ਸਾਡੇ ਆਮ ਆਦਮੀ ਪਾਰਟੀ ਦਾ ਹੈਗਾ,
ਹੂੰ ਕਿਉਂ?
ਕਿਉਂਕਿ ਇੱਕ ਤਾਂ ਹੁਣ ਬਿਜਲੀ ਮੁਫਤ ਹੋ ਗਈ।
ਹੂੰ
ਪਹਿਲਾਂ ਤੋਂ ਪਹਿਲਾਂ ਯੂਨਿਟਾਂ ਇੰਨੀਆਂ ਮਾਫ ਨਹੀਂ ਤਾਂ ਹੁਣ ਛੇ ਸੌ ਯੂਨਿਟ ਤੱਕ ਮਾਫੀ ਹੈ।
ਹੂੰ
ਅੱਛਾ, ਮੋਟਰਾਂ ਦੇ ਕਨੈਕਸ਼ਨ ਤਾਂ ਹੁਣ ਵੀ ਨਹੀਂ ਹੈਗੇ, ਕਿਉਂ ਹੁਣ ਲੋਕ ਸੋਲਰ ਲਵਾ ਰਹੇ ਨੇ, ਉਹ ਬੰਦ ਵਾਲੇ ਕੰਮ।
ਹੂੰ ਅੱਛਾ, ਤੇ ਫਿਰ ਸਹੀ ਹੈ, ਫਿਰ ਨਜ਼ਾਰੇ ਆ?
ਹਾਂਜੀ, ਹੁਣ ਜਦੋਂ ਜਿਵੇਂ ਸੰਤਾ ਜੀ ਕਿਸਾਨਾਂ ਨੂੰ ਆਪੇ ਨਜ਼ਾਰਾ, ਜਦੋਂ ਲਾਈਟ ਸਾਡੇ ਜੀ ਆਹ ਕਹਿੰਦੇ ਅੱਗ ਲੱਗੂ ਅੱਗ ਲੱਗੂ, ਜਮਾ ਇੱਕ ਮਿੰਟ ਨਹੀਂ ਗਈ।
ਹੂੰ ਅੱਛਾ, ਵੀ ਕੁੱਲ ਮਿਲਾ ਕੇ ਸਹੂਲਤ ਮਿਲ ਗਈ, ਬਦਲਾਅ ਦਾ ਫਰਕ ਪੈ ਗਿਆ।
ਹਾਂਜੀ, ਸਹੂਲਤ ਬਿਜਲੀ ਦੀ ਫੁੱਲ ਹੈ, ਪੈਂਦਾ ਜੀ, ਸਾਰੀਆਂ ਸਰਕਾਰਾਂ ਨੂੰ ਫਰਕ ਹੈ ਇਹਨਾਂ ਦਾ।
ਹੂੰ ਜਿਹੜਾ ਸੋਚ ਕੇ ਲਿਆਂਦਾ ਸੀ ਬਦਲਾਅ ਰਾਸ ਆ ਗਿਆ।
ਹਾਂਜੀ, ਕੁਛ ਨਾ ਕੁਛ ਤਾਂ ਰਾਸ ਹੈ, ਕੁਛ ਨਾ ਕੁਛ ਵਾਲੇ।
ਨੌਕਰੀਆਂ ਕਹਿੰਦੇ ਬਿਨਾਂ ਸਿਫਾਰਸ਼ ਤੋਂ ਮਿਲਦੀਆਂ।
ਨੌਕਰੀਆਂ ਤਾਂ ਜੀ ਬਿਨਾਂ ਜੋ ਸਾਡੇ ਪਿੰਡੋਂ ਜੀ ਮਤਲਬ ਇੱਕ ਮੁੰਡਾ ਹੀ ਭਰਤੀ ਹੋਇਆ।
ਹੂੰ ਬਿਨਾਂ ਪੈਸਿਆਂ ਤੋਂ?
ਇੱਕ ਜੱਜ ਕੁੜੀ ਜੱਜ ਲੱਗੀ ਆ।
ਹਾਂ ਜੀ, ਉਹ ਬਿਨਾਂ ਪੈਸੇ ਤੋਂ ਲੱਗੇ ਨੇ, ਕਿ ਜੱਜ ਹੈ ਕੁੜੀ ਲੱਗੀ।
ਅੱਛਾ, ਬਿਨਾਂ ਪੈਸਿਆਂ ਤੋਂ।
ਹਾਂ, ਪਹਿਲਾਂ ਤਾਂ ਸਾਡੇ ਕੋਈ ਨੌਕਰੀ ਨਹੀਂ ਖਾਸ ਨਹੀਂ ਸੀ ਜੀ ਕੋਈ।
ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਪੈਸੇ ਚੱਲਦੇ ਸੀਗੇ ਨੌਕਰੀਆਂ ਵਾਲੇ?
ਨਾ ਨਾ ਨਾ, ਪੈਸੇ ਪੂਸੇ ਤਾਂ ਨਹੀਂ, ਇਹ ਵੀ ਜੇ ਕੋਈ ਦਿੰਦਾ ਵੀ ਆਪਾਂ ਨੂੰ ਕੌਣ ਦੱਸਦਾ ਜੀ।
ਹਾਂ, ਇਹ ਵੀ ਗੱਲ ਹੈ।
ਹੈਂ ਜੀ, ਅੰਦਰ ਗਤੀ ਕੋਈ ਕੁਛ ਕਰੀ ਜਾਵੇ।
ਅੱਛਾ, ਗੁਰਮੀਤ ਖੁੱਡੀਆਂ
ਠੀਕ ਹੈ ਜੀ, ਬੰਦਾ ਠੀਕ ਹੈ, ਬੋਲਣ ਚੱਲਣ 'ਚ ਵੀ ਠੀਕ ਹੈ, ਨਰਮ ਵੀ ਬਹੁਤ ਹੈ।
ਹੂੰ ਆਇਆ ਕਦੇ?
ਆਇਆ ਸੀ ਇੱਕ ਦਿਨ ਪਿੰਡ ਦੇ ਵਿਚਾਲੇ ਆਇਆ ਸੀ ਇੱਕ ਖੁੱਡੀਆ, ਇੱਕ ਦੋ ਵਜੇ ਆਇਆ ਸੀ।
ਕੌਣ? ਅੱਛਾ ਅੱਛਾ, ਕਿਵੇਂ ਲੱਗਿਆ ਸੁਭਾਅ ਫਿਰ?
ਠੀਕ ਹੈ ਜੀ ਬੰਦਾ ਤਾਂ।
ਬੰਦਾ ਠੀਕ ਹੈ?
ਹਾਂ,
ਸੁਭਾਅ ਤਾਂ ਲੱਗੇ ਜਿਵੇਂ ਚੋਰ ਹੋਣਾ।
ਲੱਗਦਾ ਬਾਜੀ ਮਾਰੂ?
ਦੇਖੋ ਜੀ, ਤਕੋਨੀ ਟੱਕਰ ਲੱਗਦੀ ਹੈ ਸਾਨੂੰ ਤਾਂ
ਹੂੰ
ਹਾਂ, ਸਿੱਧੀ ਗੱਲ ਹੈ, ਤੁਹਾਡੇ ਕੋਲ ਤੂੰ
ਵੀ ਸੁਣਦਾ ਵੀ ਅਕਾਲੀਆਂ ਦੀ ਵੋਟ ਵੀ ਸਾਡੇ ਪਿੰਡ ਹੈਗੀ, ਊਂ ਆਮ ਆਦਮੀ ਪਾਰਟੀ ਦੀ ਵੱਧ ਹੈ।
ਅੱਛਾ, ਆਮ ਦੀ ਵੱਧ ਹੈ।
ਹਾਂ, ਤੇ ਹਾਂ, ਆਪ ਦੀ ਹੈ।
ਠੀਕ ਹੈ, ਕੁੱਲ ਮਿਲਾ ਕੇ ਚਰਚਾ ਆਪਦੀ ਜ਼ਿਆਦਾ। ਕੀ ਨਾਮ ਹੈ ਜੀ?
ਲਾਲ ਸਿੰਘ ਜੀ।
ਲਾਭ ਜੀ, ਕੀ ਲੱਗਦਾ ਫਿਰ,
ਆਹ ਤੁਹਾਨੂੰ ਦੱਸੀ ਤਾਂ ਜਾਂਦੇ ਆ
ਕਿਹੜੀ ਪਾਰਟੀ
ਪਾਰਟੀ ਦਾ ਜੀ, ਸਾਡਾ ਤਾਂ ਭਗਵੰਤ ਮਾਨ ਜੀ, ਭਗਵੰਤ ਮਾਨ
ਹੈ? ਅੱਛਾ, ਉਸੇ ਨੂੰ ਚਾਹੁੰਦੇ ਹੋ?
ਜਮਾ ਚਾਹੁੰਦੇ ਆ।
ਕਿਉਂ?
ਉਹਨੇ ਸਾਡਾ ਬਹੁਤ ਫਾਇਦਾ ਕਰ
ਘੋਲ ਕੇ ਤਾਂ ਨਹੀਂ ਪਿਆ ਕੁਛ ਉਹਨੇ?
ਨਾ ਜਮਾ ਨਹੀਂ ਪਿਆ, ਪਿਆ ਵੀ ਹੈ।
ਹੂੰ
ਸਾਨੂੰ ਕਣਕ ਮੁਫਤ ਮਿਲ ਜਾਂਦੀ ਹੈ, ਆਟਾ ਮੁਫਤ ਦੇਤਾ ਜੀ, ਭੁੱਖੇ ਮਰਦੇ ਤੇ ਮਹੀਨਾ ਹੋ ਗਿਆ।
ਹੂੰ
ਇੰਨੇ ਕਣਕ ਲਵੇ ਲੱਗੀ।
ਅੱਛਾ।
ਹੋਰ ਸਾਨੂੰ ਘੋਲ ਕੇ ਕੀ ਪਿਆਊ ਖਸਮਾ।
ਹੂੰ ਅੱਛਾ।
ਹਾਂ।
ਵੀ ਉਹੀ ਦਿਲ ਜਿੱਤ ਲਿਆ?
ਜਿੱਤ ਲਿਆ।
ਕਿਹਨੇ?
ਭਗਵੰਤ ਮਾਨ ਨੇ।
ਅੱਛਾ।
ਹਾਂਜੀ।
ਕੱਟੜ ਫੈਨ ਹੋ?
ਜਮਾ ਕੱਟਰ ਪੈਣਾ ਆ ਹੁਣ ਦਲ ਲਵਾਉਣੇ ਨੇ।
ਹੂੰ
ਉਹਨੂੰ ਇਹ ਕਹਾਂਗੇ ਵੋਟ ਫੇਰ ਪਾਵਾਂਗੇ, ਪਹਿਲਾਂ ਦਲ ਲਵਾ ਲਿਆ, ਭੁੱਖਾ ਮਰਦਾ।
ਅੱਛਾ ਅੱਛਾ, ਸ਼ਰਤ ਰੱਖ ਕੇ ਖੁੱਡੀਆਂ ਆਇਆ ਕਦੇ ਰੀ?
ਹਾਂ ਜੀ। ਆਇਆ ਜੀ।
ਹੂੰ
ਨਰਮ ਜਿਹਾ ਬੋਲਿਆ ਵਿਚਾਰਾ,
ਬਹੁਤ ਨਰਮ ਬੋਲਦਾ। ਅੱਛਾ।
ਐ ਲੱਗਿਆ ਭਾਵੇਂ ਉਹ ਚੋਲਾ ਭਾਵੇਂ ਸਾਲੇ ਨੂੰ ਚੋਲਾ।
ਹੈ। ਅੱਛਾ। ਬਹੁਤ ਨਰਮ ਹੈ।
ਕੱਲ ਨੂੰ ਪਤਾ ਕੱਲ ਨੂੰ ਪਤਾ ਨਹੀਂ ਲੱਤ ਮਾਰ ਜੇ ਬਸ।
ਹੂੰ
ਪਰ ਅੱਜ ਤਾਂ ਐ ਦਿਖਣਾ ਕਹਿ ਨੂੰ ਪਤਾ।
ਵੀ ਨਰਮ ਹੈ ਜਮਾ। ਅੱਛਾ।
ਹਾਂਜੀ।
ਵਧੀਆ ਬੰਦਾ ਘੈਂਟ।
ਨਾ ਬੰਦਾ ਠੀਕ ਹੈ।
ਅੱਛਾ।
ਹਾਂਜੀ।
ਬਾਬਾ ਜੀ, ਕੀ ਨਾਮ ਹੈ?
ਰਵਿੰਦਰ ਰਿਸ਼ੀ।
ਰਵਿੰਦਰ ਜੀ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਮੈਨੂੰ ਤਾਂ ਭਗਵੰਤ ਮਾਨ ਦਾ ਕੋਈ ਸਹੀ ਨਹੀਂ ਲੱਗਦਾ।
ਕਿਉਂ?
ਮੁਲਾਜ਼ਮ ਤਬਕੇ ਦਾ ਤਾਂ ਭੱਠਾ ਬਿਠਾਤਾ ਨੇ।
ਅੱਛਾ।
ਹੂੰ।
ਕਿਵੇਂ?
ਕਿਸੇ ਪੈਨਸ਼ਨਰ ਦੀ ਪੈਨਸ਼ਨ ਨਹੀਂ ਵਧਾਈ, ਕਿਸੇ ਦਾ ਕੁਛ ਨਹੀਂ ਕਰਦਾ।
ਹੂੰ
ਤੁਸੀਂ ਮੁਲਾਜ਼ਮ ਹੋ, ਤੁਹਾਨੂੰ ਕਿੰਨਾ ਕੁ ਦੇਤਾ ਨੇ?
ਹੂੰ ਸਹੀ ਗੱਲ ਹੈ।
ਦੇਤਾ।
ਅੱਛਾ, ਆਹ ਬਜ਼ੁਰਗ ਫਿਰ ਸਿਫਤਾਂ ਕਰ।
ਇਹ ਤਾਂ ਫਿਰ ਆਪੋ ਆਪਣੀ ਰਾਏ ਆ, ਮੇਰੀ ਸੋਚ ਵੱਖਰੀ ਆ, ਅਗਲੇ ਦੀ ਵੱਖਰੀ ਆ।
ਅੱਛਾ, ਤੁਸੀਂ ਮੁਲਾਜ਼ਮ ਹੋ?
ਮੈਂ ਮੁਲਾਜ਼ਮ ਨਹੀਂ, ਮੇਰੇ ਫਾਦਰ ਸਾਹਿਬ ਮੁਲਾਜ਼ਮ ਤੇ ਉਹਨਾਂ ਦਾ ਬਕਾਇਆ ਹੀ ਨਹੀਂ ਮਿਲਿਆ, ਮਦਰ ਦਾ ਨਹੀਂ ਕੁਛ ਮਿਲਿਆ।
ਅੱਛਾ, ਉਹਨਾਂ ਨੂੰ ਪੈਨਸ਼ਨ ਵਗੈਰਾ? ਅੱਛਾ।
ਮੇਰੀ ਭੈਣ ਭਣੋਈਆ ਮੁਲਾਜ਼ਮ ਨੇ, ਉਹਨਾਂ ਨੂੰ ਨਹੀਂ ਕੁਛ ਮਿਲਦਾ।
ਹੂੰ ਕਿਹੜੀ ਪਾਰਟੀ ਸਹੀ ਲੱਗਦੀ?
ਅਸੀਂ ਤਾਂ ਇਹਨੂੰ ਚੰਗਾ ਹੀ ਨਹੀਂ ਸਮਝਦੇ। ਅਸੀਂ ਤਾਂ ਪਾਰਟੀ ਤਾਂ ਕਾਂਗਰਸ 'ਚ ਜਾਵਾਂਗੇ।
ਕਾਂਗਰਸ?
ਹੂੰ।
ਕੀ- ਜੀਤ ਮਹਿੰਦਰ ਹੈ?
ਹਾਂ। ਹਾਂ।
ਮਿਲੇ ਹੋ ਕਦੇ?
ਮਿਲੇ ਤਾਂ ਨਹੀਂ, ਜਾਵਾਂਗੇ ਲਾਜ਼ਮੀ।
ਅੱਛਾ, ਜਾਓ।
ਹਾਂ, ਪਹਿਲੇ ਦਿਨ ਹੀ ਕਾਂਗਰਸ 'ਚ।
ਅੱਛਾ, ਪਹਿਲੇ ਦਿਨ ਪੱਕੇ ਕਾਂਗਰਸੀ ਹੋ?
ਹਾਂ ਹਾਂ।
ਅੱਛਾ, ਆ ਬਜ਼ੁਰਗ ਰਹਿ ਗਏ ਬਾਈ, ਗੱਲਬਾਤ ਕਰ ਰਹੇ ਹਾਂ।
ਹਾਂਜੀ, ਸੋਮਰਾਜ ਜੀ।
ਕੀ ਨਾਮ ਹੈ ਜੀ? ਕੀ ਲੱਗਦਾ ਫਿਰ, ਕਿਹੜੀ ਪਾਰਟੀ ਵਧੀਆ ਲੱਗੀ?
ਸਾਡਾ ਆਮ ਪਾਰਟੀ ਚੱਲੂਗੀ ਜੀ।
ਕਿਉਂ, ਕਾਰਨ?
ਕਾਰਨ ਸਾਨੂੰ ਸਹੂਲਤਾਂ ਕਿਹੜੀਆਂ ਦਿੱਤੀਆਂ ਨੇ, ਸਾਨੂੰ ਪਤਾ, ਸਾਨੂੰ ਕਣਕ ਇਹਨੇ ਦਿੱਤੀ, ਆਟਾ ਸਾਨੂੰ ਇਹਨੇ ਦਿੱਤਾ, ਬਿਜਲੀ ਸਾਨੂੰ ਆਮ ਇਹਨੇ ਦਿੱਤੀ, ਤੇ ਸਾਡੀ ਨਹੀਂ ਮੋਟਰਾਂ ਸੀ ਗਵਾਂਢੀ ਸਾਡਾ ਉਹਦੀ ਗੱਲ ਸਾਡੇ ਲਈ ਵਾਧੂ ਖੜੀ ਹੈ।
ਹੂੰ ਅੱਛਾ।
ਜੇ ਵਾਧੂ ਹੈ, ਉਹਦੇ ਲਾਈਟ ਵਾਧੂ ਹੈ, ਤਾਂ ਹੀ ਉਹ ਸਾਨੂੰ ਦੇ ਰਿਹਾ ਹੈ।
ਹੂੰ ਅੱਛਾ, ਸਹੀ ਹੈ।
ਸਾਨੂੰ ਤਾਂ ਉਹੀ ਵਧੀਆ ਲੱਗਦਾ ਜੀ।
ਖੁੱਡੀਆਂ ਦਾ ਕੀ ਮਾਹੌਲ ਹੈ?
ਉਹ ਨਹੀਂ, ਮੈਂ ਨਹੀਂ ਜੀ ਦੂਰ ਹੈਗਾ ਜੀ, ਮੈਂ ਨਹੀਂ ਦੇਖਿਆ ਵਿਚਾਰਾ, ਦਰਸ਼ਨ ਨਹੀਂ ਪਾਇਆ ਮੈਨੂੰ ਕਹਿੰਦਾ।
ਅੱਛਾ ਅੱਛਾ।
ਹਾਂ, ਮੈਂ ਤਾਂ ਦਿਹਾੜੀ ਤੇ ਗਿਆ ਸੀ, ਦਿਹਾੜੀ ਬੰਦਾ।
ਅੱਛਾ, ਕ- ਗੱਲਾਂ ਸੁਣੀਆਂ ਉਹਦੇ ਬਾਰੇ?
ਨਾ, ਮੈਂ ਕੋਈ ਗੱਲ ਨਹੀਂ ਸੁਣੀ ਜੀ।
ਵੀ ਕਿਵੇਂ ਸੁਭਾਅ ਗਾ?
ਨਾ, ਮੈਂ ਨਹੀਂ ਸੁਣੀ, ਐਵੇਂ ਝੂਠ ਮਾਰਦੀ ਵੀ ਪਤਾ ਨਹੀਂ ਸੁਭਾਅ ਦਾ ਨਰਮਾ, ਪਤਾ ਨਹੀਂ ਗਰਮਾ, ਮੈਂ ਪੱਗ ਕੋਈ ਕਿਤੇ ਕਿਸੇ ਬੰਦੇ ਬਾਕ ਵੀ ਨਹੀਂ ਹੋਏ, ਉਹਦਾ ਕੀ ਦੱਸਾਂਗੇ।
ਅੱਛਾ। ਹੂੰ
ਮੈਂ ਨਹੀਂ ਦੇਖਿਆ, ਮੈਂ ਤਾਂ ਉਰੇ।
ਹੂੰ ਪਰ ਊਂ ਹਵਾ ਕੀ ਕਹਿੰਦੀ ਹੈ ਪਿੰਡ ਦੀ?
ਹਵਾ ਤਾਂ ਇਹੀ ਕਹਿੰਦੀ ਵੀ ਭਗਵੰਤ ਮਾਨ ਨੂੰ ਲੈ ਆਵਾਂਗੇ ਮੂਹਰੇ।
ਭਗਵੰਤ ਮਾਨ ਨੂੰ?
ਹਾਂ ਜੀ।
ਅੱਛਾ, ਕੱਲਾ ਭਗਵੰਤ ਮਾਨ ਭਗਵੰਤ ਮਾਨ ਹੋਈ ਪਈ ਹੈ।
ਹਾਂ ਜੀ, ਥਾਂ ਥਾਂ ਹੀ ਹੁੰਦੀ ਹੈ, ਹਰੇਕ ਹੁੰਦਾ ਤੇ ਹੁੰਦੀ ਹੈ, ਹਰੇਕ ਥਾਂ ਹੀ ਚਰਚਾ ਭਗਵੰਤ ਮਾਨ ਦੀ ਹੁੰਦੀ ਹੈ।
ਹੈਂ? ਝਾੜੂ ਝਾੜੂ।
ਹਾਂ, ਝਾੜੂ ਝਾੜੂ।
ਐਤਕੀ ਕਿੰਨੀਆਂ ਹੋਣ ਜੂ ਫਿਰ?
ਐਤਕੀ ਵਧਾਵਾਂ ਕਿੰਨੀਆਂ ਵਧੀਆ, ਵਧਾਵਾਂ ਕਿੰਨੀਆਂ ਵਧੀਆ।
ਹੈਂ? ਤੇਰਾਂ ਚੋਂ ਕਿੰਨੀਆਂ ਆ ਜਾਣਗੀਆਂ?
ਆਏਂ ਦਾ ਮਾਨ ਪੜਾ ਜੀ, ਇੰਨਾ ਨਹੀਂ ਮੈਨੂੰ ਮੈਂ ਖਬਰ ਸਰਾਂ।
ਹੈਂ ਜੀ?
ਬੰਬ ਕੱਢ ਦਾਂਗੇ ਬੰਬ।
ਕਿਵੇਂ?
ਸਾਡੇ ਪਿੰਡ ਦਾ ਬੰਬ ਕੱਢ ਦਾਂਗੇ ਜੀ।
ਅੱਛਾ।
ਹਾਂਜੀ।
ਕਿੰਨੀ, ਤੇਰਾਂ ਚੋਂ ਕਿੰਨੀਆਂ ਸੀਟਾਂ?
ਤੇਰਾ ਜੋ ਇਹਨੇ ਪਤਾ ਵੀ ਚੌਦਾਂ ਪੰਦਰਾਂ ਚੱਕਦੇ ਸੀ।
ਅੱਛਾ, ਉੱਤੋਂ ਹੀ ਲੈ ਜਾਓਗੇ?
ਉੱਤੋਂ ਲਿਆਵਾਂਗੇ।
ਅੱਛਾ।
ਹਾਂਜੀ, ਕੰਮ ਮਾੜਾ ਨਹੀਂ ਕਰਿਆ ਉਹਨੇ।
ਅੱਛਾ।
ਹਾਂਜੀ, ਪਰ ਗਰੀਬ ਦੇ ਹੱਕ ਨੂੰ ਬਹੁਤ ਠੀਕ ਆ।
ਭਗਵੰਤ ਮਾਨ ਬਾਰੇ? ਅੱਛਾ।
ਸਾਨੂੰ ਤਾਂ ਭੈਣ ਦੇ ਜਾਂ ਗਰੀਬ ਨਾ ਪੁਲਿਸ ਵਾਲੀ ਤੰਗ ਕਰੀ ਜਾਂਦੇ ਪਹਿਲਾਂ।
ਅੱਛਾ।
ਹੁਣ ਝਾਕਦਾ ਵੀ ਨਹੀਂ ਕੋਈ।
ਕਿਹਦੇ ਰਾਜ ਚ?
ਭਗਵੰਤ ਮਾਨ ਦੇ ਰਾਜ ਚ।
ਨਜ਼ਾਰਾ ਲਿੱਤਾ?
ਨਜ਼ਾਰਾ ਦਿੱਤਾ।
ਐਤਕੀ ਫਿਰ ਚੱਲੂ?
ਚੱਲੂ।
ਕੀ ਚੱਲੂਗਾ?
ਬਾਈ ਭਗਵੰਤ ਮਾਨ ਹੀ ਚੱਲੂ।
ਝਾੜੂ।
ਹਾਂ ਹਾਂ।
ਹੋਈ ਪਈ ਆ ਝਾੜੂ ਝਾੜੂ
ਜਮਾ ਹੋ ਰਹੀ ਆ ਯਾਰ। ਹੋਰ ਇੱਕ ਤਾਂ ਰੱਖ ਲੈਣਾ ਉੱਲਾ।
ਹੈ।
ਇੱਕ ਤਾਂ ਗੱਲ ਕਰਦਾ ਪਰਦੇ ਨਾਲ ਵੀ ਨਾਲੇ ਤਾਂ ਤੇਰਾ ਮਾਂ ਰੱਖ ਦੂੰ ਨਾਲੇ ਮੇਰਾ।
ਹੂੰ ਅੱਛਾ।
ਮੈਂ ਆ ਦੂਜਾ।
ਅੱਛਾ, ਸਿੱਧਾ ਚੱਲਦੇ ਹੋ।
ਸਿੱਧੇ ਹੀ ਚੱਲਦੇ ਆ ਭਰਾਵਾ, ਕੋਈ ਰਾਜੀ ਰਹੋ ਗੁੱਸੇ ਰਹੋ।
ਪਰ ਹੈਗੇ ਪੱਕੇ?
ਪੱਕੇ।
ਕਿਹਦੇ ਨਾਲ?
ਭਗਵੰਤ ਮਾਨ ਨਾਲ।
ਅੱਛਾ, ਉਸੇ ਨਾਲ ਹੀ ਰਹੋਗੇ।
ਕੁਛ ਨਹੀਂ।
ਤਾਂ ਇਹ ਆ ਬਾਈ ਫਿਰ ਚਰਚਾ ਜਿਹੜੀ ਆ ਪਿੰਡਾਂ ਦੀ, ਉਹ ਤੁਸੀਂ ਵੀ ਸੁਣੀ ਆ। ਇਸੇ ਤਰ੍ਹਾਂ ਹਰ ਇੱਕ ਪਿੰਡ ਜਾਵਾਂਗੇ, ਸੱਥਾਂ ਦੇ ਵਿੱਚ ਕਰਾਂਗੇ ਗੱਲਾਂ। ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ, ਤੁਸੀਂ ਸੁਣੀ ਆ ਲੋਕਾਂ ਦੀ ਰਾਏ। ਮਿਲਦੇ ਆ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ, ਧੰਨਵਾਦ।